ਮਿੰਟੂ ਜੀ, ਅੱਜ ਕੱਲ੍ਹ ਨਾ ਆਪਾਂ ਬੜੀਆਂ ਚੀਜ਼ਾਂ ਜਿਹੜੀਆਂ ਪਹਿਲਾਂ ਚੰਗੀਆਂ ਹੁੰਦੀਆਂ ਸੀ, ਉਹ ਕਈ ਵਾਰੀ ਮੌਕੇ ਦੇ ਹਿਸਾਬ ਨਾਲ, ਸਮੇਂ ਦੇ ਹਿਸਾਬ ਨਾਲ ਨਾ ਉਹ ਬੁਰੀਆਂ ਵੀ ਹੋ ਜਾਂਦੀਆਂ ਨੇ। ਆਪਣੇ ਸਿੱਖ ਧਰਮ ਦੇ ਵਿੱਚ ਵੀ ਇੱਕ ਮਰਿਆਦਾ, ਇੱਕ ਪਿਰਤ ਹੈ ਕਿ ਦਸਵੰਧ ਕੱਢੋ। ਆਪਾਂ ਸਾਰੇ ਕੋਸ਼ਿਸ਼ ਵੀ ਚਲੋ ਕਰਦੇ ਹਾਂ ਜਿੰਨੀ ਕੁ ਜਿਹਦਾ ਤਿਲ ਫੁੱਲ ਜਿੰਨਾ ਕੁ ਹੁੰਦੀ ਸਮਰੱਥਾ, ਪਰ ਕਈ ਵਾਰੀ ਆਪਾਂ ਵੇਖਦੇ ਹਾਂ ਰਾਹ ਗਲੀ 'ਚ, ਤੁਸੀਂ ਵੀ ਦੇਖਦੇ ਹੋਵੋਗੇ, ਖਾਸ ਕਰਕੇ ਕੋਈ ਬੱਸ ਅੱਡਿਆਂ 'ਤੇ ਹੈ, ਰੇਲਵੇ ਸਟੇਸ਼ਨ 'ਤੇ, ਇੰਨਾ ਕੁ ਜ਼ਿਆਦਾ ਤੁਹਾਨੂੰ ਭੀਖ ਮੰਗਣ ਵਾਲੇ ਪਰੇਸ਼ਾਨ ਕਰ ਦਿੰਦੇ ਆ ਵੀ ਤੁਸੀਂ ਅੱਕ ਕੇ ਜਿਹੜਾ ਤੁਹਾਡੇ ਮਨ 'ਚ ਕੋਈ ਸ਼ਰਧਾ ਵੀ ਹੁੰਦੀ ਹੈ ਨਾ, ਉਹ ਵੀ ਕਈ ਵਾਰੀ ਉਹ ਤਿਰਸਕਾਰ ਜਿਹਾ ਬਣ ਜਾਂਦਾ। ਅਤੇ ਇਹ ਹੁਣ ਕਹਿੰਦੇ ਕਿ ਭਾਈ ਜੇ ਤੁਸੀਂ ਬਾਹਲਾ ਹੀ ਦਇਆ ਦਿਖਾਈ ਤਾਂ FIR ਵੀ ਹੋ ਸਕਦੀ ਹੈ।
ਦੇਖੋ, ਸਾਡੇ ਤੇ ਇੱਥੇ ਥੋੜੀ ਸਮੱਸਿਆ ਹੈ।
ਹੂੰ।
ਜਦ ਵੱਡੇ ਸ਼ਹਿਰਾਂ 'ਚ ਜਾਓਗੇ, ਖਾਸ ਤੌਰ ਤੇ ਪੰਜਾਬ ਤੋਂ ਬਾਹਰ, ਕਿਉਂਕਿ ਪੰਜਾਬ ਦੇ ਵਿੱਚ ਤੇ ਇਹ ਹੈ ਕਿ ਰੋਟੀ ਟੁੱਕ ਤੁਸੀਂ ਗੁਰੂ ਘਰ 'ਚ ਚਲੇ ਜਾਓ, ਉੱਥੋਂ ਵੀ ਖਾ ਲੈਂਦੇ ਆ।
ਜੀ। ਬਿਲਕੁਲ।
ਤੇ ਉੱਦਾਂ ਵੀ ਲੋਕ ਇੱਥੇ ਆ ਜਿਹੜੇ ਮੰਨ ਲਓ ਕੋਈ ਸ਼ਹਿਰ ਦੇ ਕਿਸੇ ਮੋੜ ਤੇ ਕੋਈ ਚਾਰ ਖਲੋਤੇ ਆ ਤੇ ਉਹਨਾਂ ਨੂੰ ਦਿਲ ਖੋਲ ਕੇ ਦੇਈ ਜਾਂਦੇ ਆ, ਗੁਜ਼ਰ ਬਸਰ ਚੱਲ ਜਾਂਦਾ।
ਹੂੰ। ਜੀ। ਹੂੰ।
ਮੇਰੇ ਕੁਛ ਨਿਆਣੇ ਬੇਲੀ ਆ, ਉਹ ਵੀ ਘਰਾਂ 'ਚੋਂ ਗਰੀਬ ਆ, ਤੇ ਖਾਣਾ ਵਾਣਾ ਸਾਡਾ ਸਾਂਝਾ ਵੀ ਹੋ ਜਾਂਦਾ ਕਈ ਵਾਰ।
ਹੂੰ। ਜੀ।
ਤੇ ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਕਿੰਨੀ ਕਿੰਨੀ ਕਮਾਈ ਹੁੰਦੀ ਹੈ, ਐਗਜ਼ੈਕਟ ਦੱਸੋ ਮੈਨੂੰ।
ਬਿਲਕੁਲ। ਹੂੰ।
ਅੰਕਲ 300 400 ਅਸੀਂ ਕਮਾ ਲੈਂਦੇ। ਇਸ ਲਈ ਇੱਕ ਬੱਚਾ ਵੀ ਭੀਖ ਮੰਗਦਾ, ਹਾਲਾਂਕਿ ਉਹ ਨਾਲ ਪੜ੍ਹਦੇ ਕਰਦੇ ਵੀ ਆ, ਕੁਝ ਬੱਚੇ ਉਹਨਾਂ ਦੇ ਪੜ੍ਹਦੇ ਕਰਦੇ ਵੀ ਆ।
ਜੀ। ਹੂੰ। ਜੀ।
ਮਤਲਬ ਕਿ ਇਹ ਸਮੱਸਿਆ ਹੈ, ਕਿਉਂਕਿ ਜਦੋਂ ਉਹਨਾਂ ਦੇ ਘਰਾਂ ਦੀ, ਹੁਣ ਵੇਖਣ ਨੂੰ ਤੇ ਉਹ ਲੱਗਦਾ ਕਿ ਯਾਰ ਇਹ ਬਹੁਤ ਗਲਤ ਕੰਮ ਹੈ, ਜਦ ਉਹਨਾਂ ਦੇ ਘਰਾਂ ਦੀਆਂ ਕਹਾਣੀਆਂ ਵੇਖੋਗੇ, ਕਿਸੇ ਦਾ ਪਿਓ ਸ਼ਰਾਬੀ ਆ ਪੱਕਾ, ਮਾਂ ਜਿਹੜੀ ਘਰਾਂ 'ਚ ਕੰਮ ਕਰਦੀ ਆ, ਭੈਣ ਕੋਈ ਜਵਾਨ ਆ, ਮਤਲਬ ਕਿ ਉਹਨਾਂ ਦੀਆਂ ਆਪਣੀਆਂ ਕਹਾਣੀਆਂ ਵੀ ਆ,
ਹੂੰ। ਜੀ। ਹੂੰ। ਬਿਲਕੁਲ। ਹੂੰ। ਅਸਲੀਅਤ ਦੇ ਵਿੱਚ ਸਮੱਸਿਆਵਾਂ ਹੈ ਵੀ, ਪਰ ਕਿਤੇ ਕਿਤੇ ਬਣਾਈਆਂ ਵੀ ਗਈਆਂ ਹੋਈਆਂ।
ਸਮੱਸਿਆਵਾਂ ਹੈ। ਸਾਡੇ ਦੇਸ਼ ਦੇ ਵਿੱਚ ਇਹ ਕਹਿ ਲਓ ਕਿ ਜਿਹੜਾ ਅਤੀ ਗਰੀਬ ਆ ਉਹ ਅਤੀ ਗਰੀਬ ਹੋਈ ਜਾਂਦਾ, ਜਿਹੜਾ ਅਮੀਰ ਆ ਉਹ ਮਤਲਬ ਕਿ ਸਭ ਕੁਝ ਚੂਸ ਕੇ ਅਮੀਰ ਹੋਈ ਜਾਂਦਾ।
ਜੀ। ਹੂੰ। ਜੀ।
ਜਿਹੜਾ ਗਰੀਬ ਆ ਉਹਨੂੰ ਉਸ ਗੁਰਬਤ ਚੋਂ ਕੱਢਣ ਵਾਸਤੇ, ਜਿਸ ਮੈਂ ਨਹੀਂ ਕਹਿੰਦਾ ਕੰਮ ਨਹੀਂ ਹੁੰਦਾ, ਜਿਸ ਕਦਰ ਕੰਮ ਹੋਣਾ ਚਾਹੀਦਾ।
ਜੀ ਜੀ।
ਚਾਈਨਾ ਇਹਦੇ 'ਚ ਇੱਕ ਸਰ ਮਿਸਾਲ ਹੈ।
ਹੂੰ।
1980 ਦੇ ਆਸ-ਪਾਸ ਇੰਡੀਆ ਤੇ ਚਾਈਨਾ ਲਗਭਗ ਇੱਕੋ ਜਿਹੇ ਸਨ,
ਜੀ।
ਪਰ ਕੈਪੀਟਾ ਇਨਕਮ ਲੈ ਲਓ ਜਾਂ ਕਈ ਚੀਜ਼ਾਂ ਜਿਹੜੀਆਂ ਨੇ ਬਿਲਕੁਲ ਬਰਾਬਰ ਸੀਗੀਆਂ।
ਹੂੰ ਹੂੰ ਹੂੰ।
ਅੱਜ ਤੁਸੀਂ ਚਾਈਨਾ ਨੂੰ ਤਾਂ ਹੱਥ ਨਹੀਂ ਲਾ ਸਕਦੇ, ਇੰਨਾ ਅੱਗੇ ਨਿਕਲ ਗਿਆ ਤੁਹਾਡੇ ਤੋਂ।
ਬਿਲਕੁਲ। ਜੀ। ਬਿਲਕੁਲ, ਬਹੁਤ ਅੱਗੇ।
ਉਹਨਾਂ ਨੇ ਆਪਣੀ ਜਨਤਾ ਬਹੁਤ ਜ਼ਿਆਦਾ ਗੁਰਬਤ ਚੋਂ ਕੱਢ ਲਈ।
ਹੂੰ।
ਹੁਣ ਜਿੱਥੇ ਗੁਰਬਤ ਹੈ ਉੱਥੇ ਬਥੇਰਾ ਕੁਛ ਹੁੰਦਾ। ਕੱਲੀ ਭੀਖ ਮਤਲਬ ਇਹ ਨਹੀਂ ਹੈ ਕਿ ਪੇਟ ਦੀ ਅੱਗ ਕਰਕੇ ਇਹ ਤੇ ਮਾਫੀਆ ਬਣ ਗਏ ਨੇ,
ਜੀ। ਹੂੰ। ਮਾਫੀਆ ਬਣ ਗਏ। ਕਈ ਫਿਲਮਾਂ ਫੁਲਮਾਂ 'ਚ ਵੀ ਆਪਾਂ ਦੇਖੀਆਂ ਇੱਦਾਂ ਦੀਆਂ ਚੀਜ਼ਾਂ ਇਹ।
ਮਤਲਬ ਕਿ ਬੱਚਿਆਂ ਨੂੰ ਚੁੱਕਿਆ ਜਾਂਦਾ, ਉਹਨਾਂ ਤੋਂ ਜਬਰੀ ਭੀਖ ਮੰਗਾਈ ਜਾਂਦੀ ਹੈ। ਤਾਂ ਵੱਡੇ ਸ਼ਹਿਰਾਂ ਦੀ ਸਮੱਸਿਆ ਵੱਡੀ ਹੋ ਜਾਂਦੀ ਹੈ।
ਹੂੰ। ਜੀ।
ਹੁਣ ਇੱਕ ਤੇ ਇਹ ਦਾਨ ਦਸਵੰਧ, ਉਹ ਆਪਦੀ ਮਰਜ਼ੀ ਨਾਲ ਕੋਈ ਕਿਸੇ ਲੋੜਵੰਦ ਨੂੰ ਦੇ ਰਿਹਾ ਤਾਂ ਠੀਕ ਆ, ਉਹਨੂੰ ਭੋਜਨ ਕਰਾਓ।
ਹੂੰ।
ਮੈਂ ਤਾਂ ਵੈਸੇ ਇਹ ਕਹਿੰਦਾ ਨਾ ਕਿ ਯਾਰ ਰੋਟੀ ਖਵਾ ਦਿਓ ਕਿਸੇ ਲੋੜਵੰਦ ਨੂੰ, ਕੋਈ ਪੜ੍ਹਾਈ ਤੇ ਖਰਚ ਨਹੀਂ ਅੱਜ ਚਲੋ ਸਾਰੇ ਨਹੀਂ ਹੁੰਦੇ, ਉਹਨਾਂ ਨੇ ਫਿਰ ਨਗਦੀ ਵੀ ਇਕੱਠੀ ਕਰਨੀ ਹੈ।
ਜੀ। ਮਿੰਟੂ ਜੀ, ਕਈ ਵਾਰੀ ਖਾਂਦੇ ਨਹੀਂ ਇਹ, ਤੁਸੀਂ ਦੇਖਿਓ ਸਾਰੇ ਨਹੀਂ ਉੱਦਾਂ ਹੁੰਦੇ। ਜੀ। ਹੂੰ, ਬਿਲਕੁਲ।
ਬਟ ਮਤਲਬ ਕਿ ਠੀਕ ਆ, ਦਸਵੰਧ ਦਾਨ ਆਪਦੀ ਜਗ੍ਹਾ, ਤੁਹਾਡਾ ਜੀ ਜਿੱਥੇ ਕਰਦਾ ਲਾਓ ਯਾਰ, ਮੈਂ ਸਮਝਾਉਣ ਵਾਲਾ ਕੌਣ ਆ, ਪਰ ਮੈਂ ਆਪਣਾ ਕਿੱਥੇ ਲਾਉਣਾ ਉਹ ਮੈਨੂੰ ਪਤਾ ਹੈ।
ਜੀ, ਜੀ। ਹੂੰ, ਹੂੰ, ਬਿਲਕੁਲ। ਜੀ, ਜੀ, ਜੀ।
ਠੀਕ ਹੈ ਜੀ। ਦੂਜੀ ਚੀਜ਼ ਜਿਹੜੀ ਹੈ ਕਿ ਕੁਝ ਨੂੰ ਬੱਚਿਆਂ ਨੂੰ ਇੱਧਰ ਮਾਫੀਆ ਵਾੜ ਦਿੰਦਾ ਹੈ।
ਹੂੰ।
ਇੱਕ ਮੈਂ ਦੇਖ ਰਿਹਾ ਸੀਗਾ ਕਿ ਇੰਡੀਆ 'ਚ ਪਤਾ ਨਹੀਂ ਲੱਖਪਤੀ ਮੰਗਤਾ ਵੀ ਆ, ਉਹਦੇ ਕੋਲ ਆਪਦਾ ਸ਼ਾਇਦ ਫਲੈਟ ਫਲੂਟ ਵੀ ਆ, ਪਿੱਛੇ ਜੇ ਇੱਕ ਰਿਪੋਰਟ ਆਈ ਸੀਗੀ।
ਹੂੰ। ਜੀ, ਜੀ, ਜੀ। ਬਿਲਕੁਲ, ਬਿਲਕੁਲ।
ਤਾਂ ਮਤਲਬ ਕਿ ਇਸ ਤਰ੍ਹਾਂ ਧਨ ਵੀ ਇਕੱਠਾ ਕਰ ਲੈਂਦੇ ਨੇ ਕਈ ਬੰਦੇ। ਹੁਣ ਜਿਹੜੇ ਵੱਡੇ ਸ਼ਹਿਰ ਹੈ ਉਹਨਾਂ 'ਚ ਇਹ ਸਮੱਸਿਆ ਭਾਰੀ ਬਣ ਜਾਂਦੀ ਆ।
ਹੂੰ।
ਜਦੋਂ ਤੁਸੀਂ ਉਹ ਦੇਖਦੇ ਹੋ, ਯਾਦ ਕਰੋ ਫੇਰੀ ਸੀਗੀ ਜਿਹੜੀ ਸ਼ਾਇਦ ਡੋਨਲਡ ਟਰੰਪ ਦੀ, ਉਦੋਂ ਨਾ ਸਿਰਫ ਬਸਤੀਆਂ 'ਚ ਗਰੀਬ ਨਾ ਦਿਸਣ ਉਹਦੇ ਵਾਸਤੇ ਚਾਨਣੀਆਂ ਤਾਣੀਆਂ ਗਈਆਂ, ਬਲਕਿ ਮੰਗਤਿਆਂ ਨੂੰ ਵੀ ਸਾਈਡਲਾਈਨ ਕੀਤਾ ਗਿਆ ਸੀਗਾ ਚੁੱਕ ਕੇ।
ਜੀ, ਬਿਲਕੁਲ। ਹੂੰ।
ਕੁਝ ਦਿਨ ਉਹਨਾਂ ਨੂੰ ਕਹਿ ਲਓ ਕਿ ਡਿਟੇਨ ਕਰ ਲਿਆ ਗਿਆ ਇੱਕ ਤਰ੍ਹਾਂ ਨਾਲ।
ਬਿਲਕੁਲ। ਬੜਾ ਮੁੱਦਾ ਬਣਿਆ ਸੀ ਇਹ, ਬਿਲਕੁਲ ਜੀ।
ਹਾਂਜੀ, ਤਾਂ ਇਹ ਵੱਡੇ ਸ਼ਹਿਰਾਂ ਦੀ ਸਮੱਸਿਆ ਹੈ ਸਰ।
ਹੂੰ।
ਹੁਣ ਇੱਕ ਦੀ ਜ਼ਰੂਰਤ ਵੀ ਹੈ, ਇੱਕ ਜਿਵੇਂ ਮੈਂ ਕਿਹਾ ਤੁਹਾਨੂੰ ਕਿ ਮਾਫੀਆ ਵੀ ਇਹ ਕੰਮ ਕਰਵਾ ਰਿਹਾ, ਪਰ ਇੰਦੌਰ ਦੇ ਵਿੱਚ ਸ਼ਾਇਦ, ਕਿਉਂਕਿ ਇੰਦੌਰ ਜਿਹੜਾ ਹੈ ਨਾ ਸਰ, ਉਹ ਅੱਜ ਕੱਲ੍ਹ ਕਾਫੀ ਆਪਦੇ ਆਪ ਤੇ ਕੰਮ ਕਰਦਾ ਸ਼ਹਿਰ ਆ, ਤਾਂ ਉਹਨਾਂ ਨੇ ਇੱਕ ਐਸੀ ਕਹਿ ਲਓ ਕਿ ਪਾਲਿਸੀ ਲੈ ਆਂਦੀ ਆ ਕਿ ਜਿਹਦੇ 'ਚ ਜਿਵੇਂ ਭੀਖ ਮੰਗਣਾ ਕੋਈ ਗੁਨਾਹ ਕਰਾਰ ਦੇ ਦਿੱਤਾ, ਤੇ ਜੇ ਕੋਈ ਦਊਗਾ ਉਹਦੇ ਤੇ ਵੀ ਉਹ ਕਹਿੰਦੇ ਕਿ ਪਰਚਾ ਕੱਟਾਂਗੇ ਅਸੀਂ।
ਜੀ। ਹੂੰ। ਜੀ। ਬਿਲਕੁਲ।
ਸੋ ਇਸ ਵਾਸਤੇ ਕਹਿ ਲਓ ਕਿ ਉੱਥੇ ਜਿਹੜੀ ਦਿਆਨਤਦਾਰੀ ਉਹ ਮਹਿੰਗੀ ਵੀ ਪੈ ਸਕਦੀ ਹੈ।
ਹੂੰ।
ਉਹਨਾਂ ਨੇ ਪਰਚਾ ਕੱਟਣ ਵਾਸਤੇ ਨਿਯਮ ਬਣਾ ਲਏ ਆ।
ਜੀ, ਜੀ।
ਬਾਕੀ ਬਈ ਕਹਿੰਦੇ ਕਿ ਉਹ ਮੰਗਣਾ ਵੀ ਇੱਕ ਧੰਦਾ ਹੈ, ਗਰੀਬ ਮੰਗੇ तो ਭੀਖ, ਸਾਲਾ ਨੇਤਾ ਮੰਗੇ तो ਚੰਦਾ ਹੈ।
ਹੂੰ।
ਭਾਈ ਇਹ ਵੀ ਸਿਸਟਮ ਹੈਗਾ ਨਾ।
ਹੂੰ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਇਹ ਵੀ ਇੱਕ ਉਹਨਾਂ ਦਾ ਸਟਾਈਲ ਵੀ ਕਹਿ ਲਓ ਤੇ ਭਾਈ ਉਹਨਾਂ ਦੇ ਤਰੀਕਾ ਵੀ ਕਹਿ ਲਓ।
ਜੀ ਜੀ,
ਜਗਦੀਪ ਜੀ ਸਿੰਘ ਜੀ ਕਹਿ ਰਹੇ ਨੇ ਕਿ 1980 ਦੇ ਦਹਾਕੇ ਦੇ ਵਿੱਚ ਚੀਨ ਨੇ ਵਿੱਦਿਆ ਖੇਤਰ ਦੇ ਵਿੱਚ ਕਹਿੰਦੇ ਬਹੁਤ ਤਰੱਕੀ ਕੀਤੀ ਹੈ।
ਸਾਰੇ ਖੇਤਰਾਂ 'ਚ ਸਰ, ਸਾਰੇ ਖੇਤਰਾਂ 'ਚ ਕੀਤੀ ਉਹਨਾਂ ਨੇ।
ਬਿਲਕੁਲ ਜੀ। ਹੂੰ।
ਤੁਸੀਂ ਉਹਨਾਂ ਦੇ ਜਿਹੜੇ ਮਤਲਬ ਕਿ ਅੰਕੜੇ ਕੱਢਿਓ ਕਿ ਜਿਹੜੇ ਲੋਕ ਉਹਨਾਂ ਨੇ ਗਰੀਬੀ ਤੋਂ ਤਾਂਹ ਲਿਆਂਦੇ ਨੇ, ਅੰਕੜੇ ਇੰਡੀਆ ਦੇ ਵੀ ਠੀਕ ਨੇ, ਬਟ ਸਾਡਾ ਜਿਹੜਾ ਮਤਲਬ ਕਿ ਉਹ ਪੈਮਾਨਾ ਜਿਹਾ ਸੈੱਟ ਹੈ ਕਿ ਡਾਲਰ ਕਮਾ ਲਿਆ, $2 ਕਮਾ ਲਏ, ਉਹ ਗਰੀਬੀ ਰੇਖਾ ਤੋਂ ਤਾਂਹ ਆ ਗਿਆ, ਐਸਾ ਨਹੀਂ ਹੈ।
ਜੀ। ਹੂੰ। ਜੀ।
ਮਤਲਬ ਕਿ ਇੱਕ ਕਹਿ ਲਓ ਕਿ ਵਧੀਆ ਜਿਹੜੀ ਜ਼ਿੰਦਗੀ ਜਿਉਣ ਵਾਲੀ ਕਮਾਈ ਹੈ ਨਾ, ਉਹ ਅਸੀਂ ਬਹੁਤੇ ਪਰਿਵਾਰਾਂ ਨੂੰ ਨਹੀਂ ਦੇ ਸਕੇ।
ਹੂੰ।
ਇਹ ਸਾਡੀ ਬਦਕਿਸਮਤੀ ਹੈ ਜੀ।
ਨਹੀਂ ਦੇ ਸਕਦੇ, ਬਿਲਕੁਲ, ਬਿਲਕੁਲ। ਜੀ, ਜੀ, ਜੀ। ਬਹੁਤ ਸਾਰੇ ਦੋਸਤ ਜਿਹੜੇ ਜੁੜੇ ਨੇ, ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ ਜੀ। ਧੰਨਵਾਦ, ਤੁਸੀਂ ਜੁੜਦੇ ਹੋ ਸਮਾਂ ਕੱਢ ਕੇ।
ਆਹ ਦੇਖੋ ਕੁਲਵੰਤ ਸਿੰਘ ਗੇੜਾ ਹੋਰਾਂ ਦਾ ਜਿਹੜਾ ਕਮੈਂਟ ਹੈ ਨਾ, ਇਹਨੂੰ ਫੜਨ ਦੀ ਜ਼ਰੂਰਤ ਹੈ।
ਜੀ।
ਆਹ ਚੀਜ਼ਾਂ ਫੜਿਆ ਕਰੋ।
ਬਿਲਕੁਲ, ਬਿਲਕੁਲ। ਚੀਨ ਦੇ ਲਘੂ ਉਦਯੋਗ ਵਿੱਚ ਬਹੁਤ ਵੱਡੀ ਕ੍ਰਾਂਤੀ ਲਿਆਂਦੀ, ਬਿਲਕੁਲ।
ਆਹੀ ਚੀਜ਼ ਹੈ ਸਰ, ਆਹੀ ਚੀਜ਼ ਹੈ ਜਿਹੜੀ ਇੰਡੀਆ ਕਰ ਸਕਦਾ ਸੀ।
ਹੂੰ।
ਹੁਣ ਇਹਨਾਂ ਦੇ ਕਮੈਂਟ ਨੂੰ ਥੋੜਾ ਜਿਹਾ ਖੋਲ ਲਓ।
ਜੀ।
ਉਹਨਾਂ ਨੇ ਵਿਕਾਸ ਐ ਨਹੀਂ ਤੈਅ ਕੀਤਾ ਕਿ ਸ਼ੀਸ਼ੇ ਵਾਲੇ ਦਫ਼ਤਰ ਕਿੰਨੇ ਆ ਸ਼ਹਿਰਾਂ 'ਚ, ਕਿਹੜਾ ਸ਼ਹਿਰ ਬਿਊਟੀਫੁਲ ਹੈ, ਫਲਾਂ ਢਮਕਾ।
ਹੂੰ।
ਉਹਨਾਂ ਨੇ ਸਰ ਪਿੰਡਾਂ ਤੱਕ ਵਿਕਾਸ ਲਿਆਂਦਾ ਹੈ।
ਜੀ।
ਪਿੰਡਾਂ ਦੇ ਵਿੱਚ ਮੈਨੂਫੈਕਚਰਿੰਗ ਯੂਨਿਟ ਲਿਆਂਦੇ।
ਹੂੰ, ਜਿਹੜੀ ਕਿ ਸਾਡੀ ਸਭ ਤੋਂ ਵੱਡੀ ਕਮੀ।
ਜਦੋਂ ਪੇਂਡੂ ਬੰਦਾ ਹੀ ਕਹਿ ਲਓ ਕਿ ਪੇਂਡੂ ਬੰਦਾ ਹੀ ਤਾਂਹ ਨੂੰ ਉੱਠ ਗਿਆ ਸਰ, ਦੇਸ਼ ਆਪਣੇ ਆਪ ਹੀ ਉੱਠ ਜਾਏਗਾ।
ਹੂੰ, ਆਪਣੇ ਆਪ ਹੀ ਉੱਠ ਗਿਆ, ਬਿਲਕੁਲ ਜੀ, ਬਿਲਕੁਲ।
ਸਾਡੇ ਉਲਟ ਹੈ, ਜੀਡੀਪੀ ਸਾਡੀ ਤਾਂਹ ਨੂੰ ਹੈ, ਗਰੀਬ ਸਾਡਾ ਠਾਹ ਨੂੰ ਹੈ।
ਹੂੰ।
ਗਰੋਥ ਰੇਟ ਸਾਡੀ ਇੰਡੀਆ ਦੀ ਜਿਹੜੀ ਆ, ਉਹ ਪੂਰੀ ਦੁਨੀਆ ਚੋਂ ਕਹਿੰਦੇ ਆ ਕਿ ਐ ਲਿਸ਼ਕਾਂ ਮਾਰਦੀ ਆ, ਪਰ ਗਰੀਬ ਤੱਕ ਉਹਦਾ ਫਾਇਦਾ ਨਹੀਂ ਪਹੁੰਚਦਾ।
ਹੂੰ। ਬਿਲਕੁਲ।
ਇਹ ਕਮੈਂਟ ਫੜਨ ਦੀ ਜ਼ਰੂਰਤ ਹੈ ਕਿ ਜੇ ਤੁਸੀਂ ਕਹਿ ਲਓ ਕਿ ਰਫਤਾਰ ਜਿਹੜੀ ਹੈ ਤੁਹਾਡੇ ਗਰੋਥ ਦੀ ਸਪੀਡ ਹੈ ਜਿਹੜੀ, ਜੇ ਉਹਦਾ ਫਾਇਦਾ ਲਾਈਨ ਤੇ ਬੈਠੇ, ਹਾਸ਼ੀਏ ਤੇ ਬੈਠੇ ਗਰੀਬ ਤੱਕ ਨਾ ਪਹੁੰਚਾ ਸਕੇ, ਤੇ ਕੱਟੇ ਨੂੰ ਫਿਰ ਮਣ ਦੁੱਧ ਦਾ ਕੀ ਭਾਅ ਹੈ, ਮੈਨੂੰ ਦੱਸੋ।
ਜੀ, ਬਿਲਕੁਲ, ਸੱਚਮੁੱਚ ਖੈਰ। ਹੂੰ। ਤਰੱਕੀ ਕਾਹਦੀ ਹੈ? ਬਿਲਕੁਲ, ਬਿਲਕੁਲ, ਬਿਲਕੁਲ। ਪਰ ਸੱਚਮੁੱਚ ਇਦਾਂ ਦੀ ਤਰੱਕੀ ਹੋਵੇ ਕਿ ਭਾਈ ਥੱਲੜੇ ਲੈਵਲ ਤੋਂ ਵੀ ਇਹ ਸ਼ੁਰੂ ਕਰਨ ਤੇ ਲਘੂ ਉਦਯੋਗਾਂ ਬਾਰੇ ਜਾਂ ਉਹ ਚੀਜ਼ਾਂ ਬਾਰੇ ਥੋੜ੍ਹਾ ਬਹੁਤਾ ਅਵੇਅਰ ਹੋ ਕੇ ਗੱਲਬਾਤ ਹੋਵੇ। ਸਾਡੇ ਦੇਸ਼ ਵਾਲੇ ਤਾਂ ਕਹਿੰਦੇ ਸਿਰਫ ਪਾਕਿਸਤਾਨ ਦੀ ਬਰਾਬਰੀ ਕਰਦੇ ਆ, ਪਰ ਲੱਗ ਰਿਹਾ ਇਹਨਾਂ ਨੇ ਪਾਕਿਸਤਾਨ ਤੋਂ ਪਿੱਛੇ ਰਹਿਣਾ। ਪਰ ਉਹੀ ਹੈ ਨਾ ਜੀ ਗੱਲ, ਇਹ ਹੁਣ ਕਾਗਜ਼ੀ ਕਾਰਵਾਈਆਂ ਦੇ ਵਿੱਚ ਉਹ ਲੈਵਲ ਅਪ ਹੋਈ ਜਾਂਦੇ ਆ, ਜੀਡੀਪੀ ਵਾਲੇ ਵੀ, ਤਰੱਕੀ ਵਾਲੇ ਵੀ।
ਉਹ ਇਹ ਅੰਕੜਿਆਂ ਦੀਆਂ ਗੱਲਾਂ ਹੁੰਦੀਆਂ ਨੇ, ਅੰਕੜੇ ਕੁਝ ਹੋਰ ਹੁੰਦੇ ਨੇ, ਕਹਾਣੀਆਂ ਕੁਝ ਹੋਰ ਹੁੰਦੀਆਂ।
ਜੀ। ਹੂੰ।
ਇਹ ਨਹੀਂ ਹੈ ਕਿ ਸੰਪੂਰਨ ਤੌਰ ਤੇ ਗਰੀਬੀ ਕਿਤੋਂ ਖਤਮ ਹੋ ਜਾਂਦੀ ਹੈ, ਪਰ ਸਮੂਹਿਕ ਤੌਰ ਤੇ ਅਸੀਂ ਕਿਸੇ ਤਬਕੇ ਨੂੰ ਕਿਸੇ ਲਾਈਨ ਤੋਂ, ਯਾਨੀ ਗਰੀਬੀ ਰੇਖਾ ਦੀ ਜਿਹੜੀ ਜ਼ਿੰਦਗੀ ਉਹਦੇ ਤੋਂ ਕੱਢ ਕੇ ਸਮੂਹਿਕ ਤੌਰ ਤੇ ਵੱਡੇ ਇੱਕ ਤਬਕੇ ਨੂੰ ਲੈ ਆਉਣੇ ਤੇ ਕਾਮਯਾਬੀ ਹੁੰਦੀ ਹੈ ਸਰ।
ਹੂੰ। ਜੀ। ਬਿਲਕੁਲ, ਬਿਲਕੁਲ।
ਮੈਂ ਵਾਰ-ਵਾਰ ਕਹਿੰਦਾ ਕਿ ਇੰਡੀਆ ਨੇ ਇਹ ਨਹੀਂ ਹੈ ਕਿ ਅੱਜ ਤੱਕ ਜ਼ੀਰੋ ਕੰਮ ਕੀਤਾ, ਪਰ ਜਿੰਨਾ ਕਰ ਸਕਦਾ ਸੀ ਓਨਾ ਹੁਣ ਵੀ ਨਹੀਂ ਹੋ ਰਿਹਾ।
ਹੂੰ। ਜੀ।
ਹੁਣ ਕੀ ਹੋ ਰਿਹਾ ਕਿ ਨੌਜਵਾਨਾਂ ਨੂੰ ਕੰਮ ਦਿੱਤਾ ਹੋਇਆ ਕਿ ਤੁਸੀਂ ਜਾ ਕੇ ਨਾ ਮਸਜਿਦ ਦੇ ਹੇਠੋਂ ਮੰਦਰ ਲੱਭਣਾ।
ਹੂੰ।
ਆ ਜਿਹੜੇ ਅੱਧ ਖੜ ਜੇ ਉਹਨਾਂ ਨੂੰ ਕੰਮ ਦਿੱਤਾ ਹੋਇਆ ਕਿ ਤੁਸੀਂ ਨਾ ਜਿਹੜੇ ਲੋਕ ਫੈਕਚੁਅਲੀ ਗੱਲ ਕਰਦੇ ਆ ਉਹਨਾਂ ਦੇ ਖਿਲਾਫ ਨੈਰੇਟਿਵ ਬੁਣਨੇ ਨੇ। ਉਹ ਸਾਰੀ ਦਿਹਾੜੀ WhatsApp ਤੇ ਮੈਸੇਜ ਹੀ ਪੜ੍ਹੀ ਜਾਂਦੇ ਆ ਤੇ ਕਰੀ ਜਾਂਦੇ ਆ।
ਜੀ। ਬਿਲਕੁਲ, ਬਿਲਕੁਲ, ਬਿਲਕੁਲ।
ਇਹਨਾਂ ਨੇ ਤੇ ਲੋਕਾਂ ਨੂੰ ਇਹੋ ਜਿਹੇ ਕੰਮੇ ਲਾਇਆ ਸਰ।
ਹੂੰ।
ਤੇ ਬਾਕੀ ਜਿੰਨੀ ਕਲਾਕਾਰਾਂ ਦੀ ਇੱਥੇ ਕੰਟਰੋਵਰਸੀ ਆ, ਮੈਨੂੰ ਲੱਗਦਾ, ਮਾਫ ਕਰਨਾ, ਕਿ ਇੱਕ ਖਬਰਾਂ ਦਾ ਬੁਲੇਟਿਨ ਸਾਨੂੰ ਅੱਡ ਤੋਂ ਕਲਾਕਾਰਾਂ ਦੀਆਂ ਖਬਰਾਂ ਦਾ ਕਰਨਾ ਪਿਆ ਕਰਨਾ।
ਮਿੰਟੂ ਜੀ, ਉਸੇ ਤੇ ਆਉਂਦਾ ਸੀ ਮੈਂ, ਬਿਲਕੁਲ। ਹੂੰ। ਜੀ।
ਲੋਕ ਸੁਣਦੇ ਹੀ ਬਹੁਤ ਨੇ, ਕੀ ਕਰੋਗੇ ਤੁਸੀਂ?
ਬਿਲਕੁਲ।
ਮਤਲਬ ਕਿ
ਜਿਵੇਂ ਮਿੱਤਰ ਕੱਲ੍ਹ ਕਹਿ ਰਹੇ ਸੀ, ਤੇ ਉਹ ਗੱਲ ਇਹ ਵੀ ਹੈ ਕਿ ਭਾਈ ਸੁਣਦੇ ਵੀ ਹੁਣ ਅਸੀਂ ਕਰੀਏ ਵੀ ਕੀ, ਗੱਲਬਾਤ ਕਰਨੀ ਪੈਂਦੀ ਹੈ, ਕਿਉਂਕਿ ਰੋਜ਼ ਕੋਈ ਨਾ ਕੋਈ ਮਸਲਾ ਹੁੰਦਾ।